ਨਾਲੋਂ ਪਸ਼ੂ ਕਈ ਗੁਣਾ ਚੰਗਾ ਹੈ, ਜਿਹਨੇ ਖਾਧਾ ਤੇ ਮਾੜਾ ਪਰ ਦਿੱਤਾ ਚੰਗਾ। ਮਨੁੱਖ ਤੂੰ ਸਾਰੀ ਜ਼ਿੰਦਗੀ ਚੰਗਾ ਖਾਈ ਜਾਂਦਾ ਹੈ, ਪਰ ਜੀਵਨ ਵਿੱਚ ਨਾ ਧਰਮ ਆਇਆ, ਨਾ ਪਰਉਪਕਾਰ ਆਇਆ। ਸਤਿਗੁਰੂ ਦੀ ਪਾਵਨ ਬਾਣੀ ਨੇ ਇੱਥੋਂ ਤੱਕ ਵੀ ਮਨੁੱਖ ਨੂੰ ਕਹਿ ਦਿੱਤਾ, ਕਹਿਣ ਲੱਗੇ ਮਨੁੱਖ ਤੂੰ ਝਾਤ ਨਾ ਮਾਰੀਂ, ਜ਼ਿੰਦਗੀ ਬਤੀਤ ਹੁੰਦੀ ਰਹੀ। ਸਤਿਗੁਰੂ ਦੀ ਪਾਵਨ ਬਾਣੀ ਨੇ ਕਿਹਾ ਖਾਂਦਿਆਂ ਖਾਂਦਿਆਂ ਮੂੰਹ ਘੱਠਾ। ਬੰਦਾ ਖਾਈ ਗਿਆ, ਖਾਈ ਗਿਆ, ਦੰਦ ਘਸ ਗਏ, ਦੰਦ ਬਾਹਰ ਨਿਕਲ ਗਏ, ਮੂੰਹ ਘਸ ਗਿਆ ਬੰਦੇ ਦਾ। ਬੰਦੇ ਨੇ ਫਿਰ ਵੀ ਰੱਬ ਦਾ ਸ਼ੁਕਰਾਨਾ ਨਹੀਂ ਕੀਤਾ, ਮਾਲਕਾ ਤੇਰਾ ਬੜਾ ਧੰਨ ਹੈ, ਤੇਰਾ ਬੜਾ ਧੰਨਵਾਦ ਹੈ, ਤੂੰ ਮੈਨੂੰ ਜ਼ਿੰਦਗੀ ਦਿੱਤੀ, ਮੈਂ ਤੇ ਇੰਨੇ ਸਾਲ ਤੋਂ ਖਾਈ ਜਾਂਦਾ, ਮੈਂ ਹੁਣ ਹੀ ਰੱਬ ਦਾ ਨਾਮ ਲੈ ਲਾਂ। ਸਤਿਗੁਰ ਨੇ ਕਿਹਾ ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਮੂੰਹ ਘਸ ਗਿਆ, ਦੰਦ ਬਾਹਰ ਹੋ ਗਏ, ਪਰ ਬੰਦੇ ਫਿਰ ਵੀ ਹਾਰ ਨਹੀਂ ਮੰਨੀ। ਬੰਦਾ ਫਿਰ ਡਾਕਟਰ ਕੋਲ ਜਾਂਦਾ ਵੀ ਐਸੇ ਦੰਦ ਲਾ ਜਿਹਦੇ ਨਾਲ ਫਿਰ ਮੈਂ ਭੋਜਨ ਚਿੱਥ ਸਕਾਂ, ਕਿਸੇ ਨੂੰ ਮਹਿਸੂਸ ਨਾ ਹੋਵੇ ਵੀ ਇਹਦੇ ਮੂੰਹ 'ਚ ਦੰਦ ਨਹੀਂ ਹੈ। ਦਾਦਾ ਜੀ ਨੇ ਕਿਹਾ ਦੰਦ ਦੁਬਾਰਾ ਫਿਰ ਬੰਦੇ ਨੇ ਲਵਾ ਲਏ। ਦੂਜੀ ਗੱਲ ਕਹੀ, ਪਹਿਨੰਦਿਆਂ ਸਭ ਅੰਗ। ਬੰਦਾ ਸਾਰੀ ਜ਼ਿੰਦਗੀ ਕੱਪੜੇ ਪਹਿਨਦਾ ਰਿਹਾ, ਹਾਰ ਸ਼ਿੰਗਾਰ ਕਰਦਾ ਰਿਹਾ, ਵੰਨ ਸੁਵੰਨੇ ਬਸਤਰ ਪਾਉਂਦਾ ਰਿਹਾ। ਸਤਿਗੁਰ ਦੀ ਪਾਵਨ ਬਾਣੀ ਨੇ ਕਿਹਾ ਪਹਿਨਦਿਆਂ ਪਹਿਨਦਿਆਂ ਕੀ ਹੋ ਗਿਆ, ਪਹਿਨਦਿਆਂ ਅੰਗ ਵਿੰਗੇ ਟੇਢੇ ਹੋ ਗਏ, ਹੁਣ ਲੱਤਾਂ ਕੰਮ ਨਹੀਂ ਕਰਦੀਆਂ, ਹੱਥ ਕੰਮ ਨਹੀਂ ਕਰਦੇ, ਪਰ ਬੰਦਾ ਕੱਪੜੇ ਵੀ ਵਧੀਆ ਪਹਿਨਦਾ ਰਿਹਾ, ਬੰਦਾ ਖਾਂਦਾ ਵੀ ਵਧੀਆ ਰਿਹਾ, ਪਰ ਜੀਵਨ ਵਿੱਚ ਧਰਮ ਨਾ ਲਿਆਂਦਾ। ਸਤਿਗੁਰੂ ਜੀ ਨੇ ਕਿਹਾ, ਕਹਿਣ ਲੱਗੇ ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਪਹਿਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜੇ ਸੱਚ ਨਾ ਲੱਗੋ ਰੰਗ। ਲਾਹਨਤ ਐਸੇ ਮਨੁੱਖ ਤੇ ਜਿਹੜਾ ਸਾਰੀ ਜ਼ਿੰਦਗੀ ਕੱਪੜਿਆਂ ਵੱਲ ਹੀ ਧਿਆਨ ਦਿੰਦਾ ਰਿਹਾ, ਜਿਹੜਾ ਸਾਰੀ ਜ਼ਿੰਦਗੀ ਖਾਣ ਵਾਲੇ ਪਾਸੇ ਹੀ ਧਿਆਨ ਦਿੰਦਾ ਰਿਹਾ, ਪਰ ਜੀਵਨ ਵਿੱਚ ਰੱਬ ਦਾ ਨਾਮ ਨਹੀਂ ਆਇਆ, ਉਸ ਰੱਬ ਦਾ ਕਦੀ ਸ਼ੁਕਰਾਨਾ ਨਹੀਂ ਕੀਤਾ। ਭਾਗਾਂ ਵਾਲਿਓ ਕਿੰਨਾ ਚੰਗਾ ਹੋਵੇ। ਸਤਿਗੁਰੂ ਦੀ ਪਾਵਨ ਬਾਣੀ ਨੇ ਕਿਹਾ ਮਨੁੱਖ ਜਿੱਥੇ ਜ਼ਿੰਦਗੀ ਨੂੰ ਬਤੀਤ ਕਰਦਾ ਹੈ, ਸਾਲਾਂ ਦੇ ਸਾਲ ਬਤੀਤ ਹੋਈ ਜਾਂਦੇ ਹੈ, ਮਹੀਨਿਆਂ ਦੇ ਮਹੀਨੇ ਬਤੀਤ ਹੋਈ ਜਾਂਦੇ ਹੈ। ਇੱਕ ਮਹੀਨਾ ਲੰਘਦਾ ਹੈ ਤੇ ਗੁਰਦੁਆਰੇ ਜਾ ਕੇ ਅਰਦਾਸ ਕਰਦਾ ਹੈ, ਮਾਲਕਾ ਪਿਛਲਾ ਮਹੀਨਾ ਸੁੱਖ ਸ਼ਾਂਤੀ ਨਾਲ ਲੰਘਿਆ, ਆਉਣ ਵਾਲਾ ਸੁੱਖ ਸ਼ਾਂਤੀ ਨਾਲ ਬਤੀਤ ਕਰੀਂ। ਸਤਿਗੁਰੂ ਕਹਿੰਦੇ ਨੇ ਬੰਦਿਆ ਮਹੀਨੇ ਚੇਂਜ ਹੋਈ ਜਾਂਦੇ ਆ, ਸਾਲ ਚੇਂਜ ਹੋਈ ਜਾਂਦੇ, ਤੇ 15 ਆਇਆ ਉਹ ਵੀ ਚਲ ਗਿਆ, 16 ਆਇਆ ਉਹ ਵੀ ਲੰਘ ਗਿਆ, 17 ਆਇਆ ਉਹਨੇ ਬਤੀਤ ਹੋ ਜਾਣਾ ਹੈ। ਹਰ ਇੱਕ ਚੀਜ਼ ਸਮੇਂ ਦੇ ਹਿਸਾਬ ਨਾਲ ਬਦਲਦੀ ਜਾਂਦੀ ਹੈ, ਬੰਦੇ ਦਾ ਚਿਹਰਾ ਸਮੇਂ ਦੇ ਹਿਸਾਬ ਨਾਲ ਬਦਲਦਾ ਜਾਂਦਾ ਹੈ, ਪਰ ਇੱਕ ਮਨੁੱਖ ਦਾ ਮਨ ਹੈ ਜਿਹੜਾ ਸਾਰੀ ਜ਼ਿੰਦਗੀ ਬਦਲਦਾ ਨਹੀਂ, ਸਾਰੀ ਜ਼ਿੰਦਗੀ ਨਹੀਂ ਬਦਲਦਾ, ਬੰਦਾ ਚੇਂਜ ਨਹੀਂ ਕਰਨਾ ਚਾਹੁੰਦਾ। ਬਾਣੀ ਵਾਰ-ਵਾਰ ਬੋਲ ਕੇ ਕਹਿੰਦੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਬਾਣੀ।
ਬਾਣੀ ਰੋਜ਼ਾਨਾ ਕਹਿੰਦੀ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਕਿ ਬੰਦਿਆ ਤੇਰੀ ਅੱਖਾਂ ਦੇ ਵਿੱਚ ਰੱਬ ਦੀ ਜੋਤ ਹੈ। ਏ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ।
ਪਠਾਏ।
ਸਤਿਗੁਰੂ ਦੀ ਬਾਣੀ, ਏ ਰਸਨਾ ਤੂੰ ਮਨ ਰਸ ਰਾਚ ਰਹੀ, ਕਿ ਤੂੰ ਰੱਬ ਦਾ ਨਾਮ ਛੱਡ ਕੇ ਹੋਰ ਸਵਾਦ ਚੱਖੀ ਜਾਂਦੀ ਹੈ। ਪਰ ਬੰਦੇ ਨੇ ਕਦੀ ਧਿਆਨ ਨਹੀਂ ਦਿੱਤਾ, ਬੰਦਾ ਬਾਣੀ ਪੜ੍ਹੀ ਗਿਆ। ਜਿੱਦਾਂ ਸਰਵਣ ਪਹਿਲਾਂ ਗੰਦ ਪਿਲ ਸੁਣੀ ਜਾਂਦੇ ਆ ਕੰਨ, ਬੰਦੇ ਦੇ ਉਦਾਂ ਹੀ ਸਾਰੀ ਜ਼ਿੰਦਗੀ ਸੁਣੀ ਜਾਂਦੀ ਹੈ। ਜਿੱਦਾਂ ਜ਼ਬਾਨ ਪਹਿਲਾਂ ਬੰਦੇ ਦੀ ਝੂਠ ਬੋਲੀ ਜਾਂਦੀ ਹੈ, ਬੰਦਾ ਬਾਣੀ ਪੜ੍ਹਨ ਤੋਂ ਬਾਅਦ ਵੀ ਝੂਠ ਬੋਲੀ ਜਾਂਦਾ ਹੈ। ਜਿਹੜੀਆਂ ਗੱਲਾਂ ਬੰਦਾ ਨਾਮ ਜਪਣ ਤੋਂ ਪਹਿਲਾਂ ਵੀ ਕਰੀ ਜਾਂਦਾ ਹੈ, ਬੰਦਾ ਬਾਅਦ ਵਿੱਚ ਵੀ ਕਰੀ ਜਾਂਦਾ ਹੈ। ਕਿੰਨਾ ਚੰਗਾ ਹੁੰਦਾ ਮਨੁੱਖ ਨੇ ਜਿਹੜੀ ਬਾਣੀ ਪੜ੍ਹੀ ਹੈ, ਜਿੰਨੇ ਪਿਆਰ ਨਾਲ ਗੁਰਦੁਆਰੇ ਮੱਥਾ ਟੇਕਿਆ, ਜਿੰਨੇ ਪਿਆਰ ਨਾਲ ਬੰਦਾ ਵਾਹਿਗੁਰੂ ਬੋਲਿਆ, ਇਹ ਪਿਆਰ ਸਾਡੇ ਸਦੀਵੀ ਘਰ।